ਆ ਵੀਰੇ ਦੀ ਗੱਲ ਸੁਣਨ ਵਾਲੀ ਆ, ਜਰੂਰ ਸੁਣਿਓ।
ਮਹਾਰਾਜਾ ਰਣਜੀਤ ਸਿੰਘ ਨਾ ਇੱਕ ਸਿੰਘ ਦੀ ਦਸਤਾਰ ਵੇਖ ਕੇ ਬੜੇ ਖੁਸ਼ ਹੁੰਦੇ। ਕੋਲ ਬੁਲਾ ਕੇ ਇਨਾਮ ਦਿੱਤਾ ਕਿ ਸਿੰਘਾ, ਬੜੀ ਸੋਹਣੀ ਦਸਤਾਰ ਸਜਾਈ, ਕਲਗੀਧਰ ਦਸ਼ਮੇਸ਼ ਪਿਤਾ ਸਤਿਗੁਰਾਂ ਦਾ ਤਾਜ ਸਿਰ ਤੇ ਸਜਾਇਆ ਤੂੰ, ਸ਼ਲਾਘਾ ਕੀਤੀ, ਵਡਿਆਈ ਕੀਤੀ, ਵੇਖੋ ਕਿੰਨੀ ਸੋਹਣੀ ਦਸਤਾਰ ਸਜਾਈ। ਤੇ ਜਾਂਦਾ ਜਾਂਦਾ ਨਾ ਕਿਸੇ ਨੂੰ ਦੱਸ ਗਿਆ, ਲੈ ਇਹ ਤਾਂ ਜੇ ਮੈਂ ਕੱਲ੍ਹ ਦੀ ਸਜਾਈ ਸੀ, ਜੇ ਅੱਜ ਸਜਾਉਂਦਾ ਨਾ ਤਾਂ ਮਹਾਰਾਜਾ ਰਣਜੀਤ ਸਿੰਘ ਵੇਖ ਕੇ ਹੋਰ ਖੁਸ਼ ਹੁੰਦੇ। ਉਹ ਬੰਦੇ ਨੇ ਕਹਿੰਦੇ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਦੱਸ ਦਿੱਤਾ ਕਿ ਇਹਨੇ ਕੱਲ੍ਹ ਦੀ ਦਸਤਾਰ ਸਜਾਈ। ਕੋਲ ਬੁਲਾ ਕੇ ਤਾੜਨਾ ਕੀਤੀ ਕਿ ਸਿੰਘਾ, ਸਤਿਗੁਰਾਂ ਦਾ ਤਾਜ ਹੈ, ਹਰ ਰੋਜ਼ ਸਜਾਉਣਾ ਤੇ ਹਰ ਰੋਜ਼ ਬੜੇ ਪ੍ਰੇਮ ਦੇ ਨਾਲ ਉਤਾਰਨਾ। ਰਹਿਤਨਾਮਿਆਂ ਦੇ ਵੀ ਬਚਨ ਆਉਂਦੇ ਹਨ, ਕੰਘਾ ਦੋਨੇ ਵਕਤ ਕਰੇ, ਪਾਗ ਚੁਣੇ ਕਰ ਬਾਂਧਹੀ, ਦਾਤਣ ਨੀਤ ਕਰੈ, ਨਾ ਦੁੱਖ ਪਾਵੈ ਲਾਲ ਜੀ। ਕਿ ਜਿਹੜਾ ਭਾਈ ਸਿੱਖ, ਉਸਨੇ ਦੋ ਟਾਈਮ ਕੰਘਾ ਕਰਨਾ, ਦੋਨੇ ਵਕਤ ਹੀ ਬੜੀ ਭਾਵਨਾ ਦੇ ਨਾਲ ਦਸਤਾਰ ਸਜਾਉਣੀ ਹੈ। ਸਿੱਖ ਨੂੰ ਕੀ ਹੁਕਮ ਹੈ? ਕੱਲਾ ਕੱਲਾ ਪੇਚ ਲਾ ਲਾ ਕੇ ਬੜੇ ਪ੍ਰੇਮ ਦੇ ਨਾਲ ਦਸਤਾਰ ਬੰਨ੍ਹਣੀ ਹੈ ਤੇ ਜਦੋਂ ਉਤਾਰਨੀ ਉਦੋਂ ਵੀ ਕੱਲਾ ਕੱਲਾ ਪੇਚ ਲਾਹ ਕੇ ਉਤਾਰਨੀ। ਕਈ ਕੀ ਕਰਦੇ ਹਨ, ਟੋਪੀ ਵਾਂਗ ਲਾਹ ਲੈਂਦੇ ਹਨ ਤੇ ਅਗਲੇ ਦਿਨ ਕਈ ਇਦਾਂ ਦੇ ਵੀ ਹਨ, ਅਗਲੇ ਦਿਨ ਉਦਾਂ ਹੀ ਟੋਪੀ ਵਾਂਗ ਰੱਖ ਲੈਂਦੇ ਹਨ। ਉਹਨਾਂ ਦੇ ਤਾਈਂ ਰਹਿਤਨਾਮਿਆਂ ਦੇ ਅੰਦਰ ਬਚਨ ਆਉਂਦੇ, ਸਿੱਖ ਹੋਏ ਸਿਰ ਟੋਪੀ ਧਰੈ, ਸਾਤ ਜਨਮ ਕੁਸ਼ਟੀ ਹੋਏ ਮਰੇ। ਕਿ ਭਾਈ ਜਿਹੜਾ ਸਿੱਖ ਇਦਾਂ ਕਰਦਾ ਨਾ, ਟੋਪੀ ਵਾਂਗ ਦਸਤਾਰ ਰੱਖ ਲੈਂਦਾ ਜਾਂ ਟੋਪੀ ਸਿਰ ਤੇ ਰੱਖਦਾ, ਟੋਪੀ ਪਾਉਂਦਾ, ਉਹ ਸੱਤ ਜਨਮ ਕੋਹੜੀ ਹੋ ਕੇ ਮਰਦਾ ਹੈ।
ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜਰੂਰ ਕਰਿਓ।